ਇਹ ਬਹੁਤ ਸੋਹਣਾ ਸ਼ਾਟ
ਦਾ ਗਰਾਊਂਡ ਸ਼ਾਟ ਖੇਡਿਆਗਾ, ਇੱਕ ਰਨ ਆਪਣੀ ਟੀਮ ਦੇ ਵਿੱਚ ਇੱਕ ਰਨ ਦਾ ਵਾਧਾ ਕੀਤਾਗਾ।
ਪੈਂਦਾ ਪਹਿਲੀ ਬਾਲ ਤੋਂ।
ਤਾਂ ਦੱਸ ਦਈਏ 6 ਓਵਰਾਂ ਦਾ ਮੈਚ ਹੋਏਗਾ, ਇੱਕ ਓਵਰ ਜਾ ਚੁੱਕਿਆ, ਪਿੱਛੇ 5 ਓਵਰ ਹੀ ਬਾਕੀ ਨੇਗੇ ਤੇ ਵਿਕਟ ਕੋਈ ਹਾਲ ਤੱਕ ਡਿੱਗੀ ਨਹੀਂ, ਵਿਕਟਾਂ ਪੂਰੀਆਂ ਕਾਇਮ ਨੇ।
ਇਹ ਸਾਹਮਣੇ ਅਨਮੋਲ।
ਇੱਕ ਵਾਰ ਫੇਰ ਚੰਦਰ ਇਧਰਲੀ ਸਾਈਡ ਤੇ ਜ਼ਿਆਦਾ ਛੱਕੇ ਛੱਡਦਾ।
ਡਾਟ।
ਮੇਰਾ ਖਿਆਲ ਆ ਬਹੁਤ ਔਖੀ ਸਥਿਤੀ ਸੀਗੀ। ਤਾਂ ਬੌਲਰ ਬਹੁਤ ਖਤਰਨਾਕ ਲੱਗਦੇ ਨੇ, ਕੀ ਨਾਮ ਹੈ ਇਹਨਾਂ ਦਾ? ਬੜੀ ਬੌਲਿੰਗ ਜ਼ਬਰਦਸਤ ਲੱਗੀ ਆ। ਵਿਸ਼ਾਲ, ਵਿਸ਼ਾਲ ਦੇ ਲਈ ਜ਼ੋਰਦਾਰ ਤਾੜੀਆਂ। ਤੇ ਬੜੀ ਕਮਾਲ ਦੀ ਬੌਲਿੰਗ ਦਿਖਾਈ ਹੈਗੀ, ਪਹਿਲੇ ਤੇ ਕੈਚ ਹੋ ਜਾਣਾ ਸੀਗਾ ਤੇ ਬਈ ਕਮਾਲ ਹੀ ਕਰੀ ਜਾਂਦਾ ਵਿਸ਼ਾਲ ਤਾਂ ਜਮਾ। ਮੈਨੂੰ ਲੱਗਦਾ ਵੀ ਇਹ।